ਜੀ ਨਵ ਪਿਛਲੇ ਦਿਨੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਦਾ ਇੱਕ ਪ੍ਰਦਰਸ਼ਨ ਚੱਲ ਰਿਹਾ ਸੀ, ਜਿਸ ਵਿੱਚ ਅਲੱਗ-ਅਲੱਗ ਸੰਸਥਾਵਾਂ ਦੇ ਬੰਦੇ ਆ ਰਹੇ ਸੀਗੇ। ਉਹਦੇ ਵਿੱਚ ਅਸੀਂ ਫੇਸਬੁੱਕ ਤੇ ਦੇਖ ਰਹੇ ਸੀ, ਇੱਕ ਨਵਦੀਪ ਜਲਵੇਰਾ ਨਾਂ ਦੇ ਬੰਦੇ ਨੇ ਕਾਫੀ ਹੇਟ ਸਪੀਚ ਦਿੱਤੀ ਉੱਥੇ। ਉਹਨੇ ਆਪਣੀ ਸਪੀਚ ਬਾਹਮਣਵਾਦ ਦਾ ਰਾਜ ਨਹੀਂ ਚੱਲਣ ਦੇਣਾ, ਹੁਣ ਅਸੀਂ ਇੱਥੇ ਰਾਜ ਕਰਾਂਗੇ, ਜੋ ਵੀ ਹੈ ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਦੇ ਲਈ ਔਰ ਖਾਸ ਕਰਕੇ ਬ੍ਰਾਹਮਣਾਂ ਨੂੰ ਸ਼ੇਮ ਕਰਨ ਲਈ ਉਹਨੇ ਜਿਹੜੀ ਉੱਥੇ ਸਪੀਚ ਦਿੱਤੀ, ਉਹ ਬੜੀ ਹਰਟ ਕੀਤੀ ਮੈਨੂੰ ਇਕੱਲੇ ਨੂੰ ਨਹੀਂ, ਪੂਰੇ ਪੰਜਾਬ ਦੇ ਬ੍ਰਾਹਮਣ ਸਮਾਜ ਨੂੰ। ਹਰਿਆਣੇ ਤੋਂ ਆਇਆ ਇਹ ਨਵਦੀਪ ਜਲਵੇਰਾ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਹਿੰਦੂਆਂ ਲਈ, ਸਨਾਤਨੀਆਂ ਲਈ, ਬ੍ਰਾਹਮਣਾਂ ਲਈ ਇਹ ਕੰਮ ਜਿਹੜਾ ਆ ਕਰ ਰਿਹਾ ਸੀਗਾ। ਔਰ ਇਸ ਸਾਰੇ ਤੋਂ ਰੋਸ਼ਿਤ ਪੂਰੇ ਬ੍ਰਾਹਮਣ ਸਮਾਜ ਨੇ ਪੰਜਾਬ ਕਲਿਆਣ ਬ੍ਰਾਹਮਣ ਕਲਿਆਣ ਬੋਰਡ ਦੇ ਚੇਅਰਮੈਨ ਪੰਕਜ ਸ਼ਾਰਦਾ ਜੀ ਕੋਲ ਅਸੀਂ ਇਕੱਠੇ ਹੋ ਕੇ ਗਏ। ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦਿੱਤਾ, ਆਪਣੀ ਕੰਪਲੇਂਟ ਦਿੱਤੀ ਵੀ ਇਹ ਜੋ ਹੋ ਰਿਹਾ ਹੈ, ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਉਹਨਾਂ ਨੇ ਵੀ ਤੁਰੰਤ ਸਾਡੀ ਭਾਵਨਾਵਾਂ ਨੂੰ ਸਮਝਦੇ ਹੋਏ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸ਼੍ਰੀਮਾਨ ਸਵਪਨ ਸ਼ਰਮਾ ਜੀ ਨੂੰ ਸਾਡੀ ਮੰਗ ਪਹੁੰਚਾਈ ਤੇ ਕੱਲ੍ਹ ਇਹਦੇ ਉੱਪਰ ਇੱਕ ਐਫ ਆਈ ਆਰ ਜ਼ੀਰੋ ਇੱਕ ਸੌ ਉਨਤਾਲੀ ਨੰਬਰ ਥਾਣਾ ਨੰਬਰ ਦੋ ਦੇ ਵਿੱਚ ਮੇਰੇ ਵੱਲੋਂ ਮੇਰੇ ਬਿਆਨਾਂ ਤੇ ਰਜਿਸਟਰਡ ਹੋਈ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਜਿਵੇਂ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਨਹੀਂ ਤਾਂ ਜੇ ਇਹ ਨਾ ਹੁੰਦਾ ਤੇ ਰੋਸ ਪ੍ਰਦਰਸ਼ਨ ਪੂਰੇ ਪੰਜਾਬ 'ਚ ਹੋਣੇ ਸੀ। ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਜੋ ਵੀ ਜਿਸ ਤਰ੍ਹਾਂ ਵੀ ਅਸੀਂ ਆਪਣੀ ਪੂਰੀ ਤਾਕਤ ਲਾ ਕੇ ਲੜਨਾ ਸੀ ਤਾਂ ਕਿ ਇਹ ਬੰਦੇ ਦੇ ਖਿਲਾਫ ਕਾਰਵਾਈ ਹੋਵੇ। ਪਰ ਧੰਨਵਾਦੀ ਹਾਂ ਚੇਅਰਮੈਨ ਸਾਹਿਬ ਦੇ, ਪੰਕਜ ਸ਼ਾਰਦਾ ਜੀ ਦੇ, ਜਿਨ੍ਹਾਂ ਦੀ ਸੂਝ-ਬੂਝ ਨਾਲ ਔਰ ਜਿਨ੍ਹਾਂ ਨੇ ਤੁਰੰਤ ਐਕਸ਼ਨ ਲੈਂਦੇ ਆ ਸਵਪਨ ਸ਼ਰਮਾ ਜੀ ਨੂੰ ਬੇਨਤੀ ਕਰਕੇ ਔਰ ਸਵਪਨ ਸ਼ਰਮਾ ਜੀ ਦੇ, ਜਿਨ੍ਹਾਂ ਨੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਮੀਡੀਏਟ ਐਫ ਆਈ ਆਰ ਦਰਜ ਕਰਤੀ ਹੈ। ਹੁਣ ਇਹੀ ਆਸ ਹੈ ਸਾਡੀ, ਇਹੀ ਮੰਗ ਹੈ ਆਪਣਾ ਐਡਮਿਨਿਸਟ੍ਰੇਸ਼ਨ ਤੋਂ, ਪੰਕਜ ਸ਼ਾਰਦਾ ਜੀ ਤੋਂ, ਕਿ ਇਸ ਬੰਦੇ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਅੱਗੇ ਨੂੰ ਕੋਈ ਵੀ ਬੰਦਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਨਾ ਸੋਚੇ। ਤੂੰ ਹਰਿਆਣੇ ਦਾ ਹੈਗਾ, ਹਰਿਆਣੇ ਦੀਆਂ ਗੱਲਾਂ ਕਰਨਾ, ਤੂੰ ਪੰਜਾਬ 'ਚ ਕੀ ਕਰਨ ਆਇਆ? ਔਰ ਪੰਜਾਬ 'ਚ ਆ ਕੇ ਸਾਡਾ ਮਾਹੌਲ ਕਿਉਂ ਖਰਾਬ ਕਰ ਰਿਹਾ ਤੂੰ ਬਈ? ਤੂੰ ਕੌਣ ਹੁੰਨਾ ਕਿਸੇ ਦੀ ਜਾਤੀ ਦੇ ਉੱਪਰ ਸ਼ੇਮ ਕਰਨ ਵਾਲਾ? ਸੋ ਇਹੀ ਅ, ਸਾਰਾ ਮੁੱਦਾ ਸੀਗਾ ਜੀ, ਇਹਦੇ ਉੱਪਰ ਐਫ ਆਈ ਆਰ ਹੋ ਗਈ ਹੈ, ਹੁਣ ਅੱਗੇ ਪੰਜਾਬ ਸਰਕਾਰ ਵੱਲ ਦੇਖ ਰਹੇ ਹਾਂ।
ਸਰ, ਤੁਸੀਂ ਗ੍ਰਿਫਤਾਰੀ ਦੀ ਵੀ ਮੰਗ ਕਰ ਰਹੇ ਹੋ।
ਜੀ।
ਕਿਤੇ ਨਾ ਕਿਤੇ ਯੂਥ ਉਹਨਾਂ ਦੇ ਨਾਲ ਕਾਫੀ ਜੁੜਿਆ ਹੈ, ਕਿਸਾਨ ਜਥੇਬੰਦੀਆਂ ਜੁੜੀਆਂ ਨੇ, ਕਿਉਂਕਿ ਕਿਸਾਨਾਂ ਦੇ ਨਾਲ ਉਹਨਾਂ ਦੇ ਵੱਲੋਂ ਅ, ਜਦੋਂ ਕਿਸਾਨ ਅੰਦੋਲਨ ਸੀ ਤਾਂ ਵਾਟਰ ਕੈਨਨ ਦਾ ਉਹਨਾਂ ਨੇ ਜਿਹੜੇ ਮੂੰਹ ਮੋੜ ਦਿੱਤੇ ਸੀ।
ਗੱਲ ਇਹ ਹੈ ਜੀ, ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਕਿਸੇ ਜਾਤ ਨੂੰ ਟਾਰਗੇਟ ਨਹੀਂ ਕਰਦੀਆਂ।
ਔਰ ਕਿਸਾਨ ਜਥੇਬੰਦੀਆਂ ਦੇ ਸਾਰੇ ਲੀਡਰ ਜਿਹੜੇ ਆ, ਉਹਨਾਂ ਨੇ ਆਪਣਾ ਇੱਕ ਸਾਲ ਸਵਾ ਸਾਲ ਜਿਹੜਾ ਚਲਾਇਆ, ਆਪਣੀ ਮੁਹਿੰਮ ਚਲਾਈ, ਧਰਨੇ ਪ੍ਰਦਰਸ਼ਨ ਕੀਤੇ, ਕਿਸੇ ਜਾਤੀ ਦੇ ਉੱਪਰ ਅਟੈਕ ਨਹੀਂ ਕੀਤਾ ਉਹਨਾਂ ਨੇ, ਕਿਤੇ ਭਾਈਚਾਰੇ ਤੇ, ਹਿੰਦੂ ਸਿੱਖ ਭਾਈਚਾਰੇ ਤੇ ਅਟੈਕ ਨਹੀਂ ਉਹਨਾਂ ਨੇ ਕੀਤਾ। ਹਰੇਕ ਦਾ ਆਪਣਾ ਸਮੱਸਿਆ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਨ ਦਾ, ਆਪਣਾ ਰੋਸ ਪ੍ਰਦਰਸ਼ਨ ਕਰਨ ਦਾ ਹਰੇਕ ਦਾ ਆਪਣਾ ਹੱਕ ਹੈ। ਉਹਨਾਂ ਨੇ ਆਪਣੇ ਹੱਕ ਦਾ ਪ੍ਰਦਰਸ਼ਨ ਕੀਤਾ, ਪਰ ਦੇਸ਼ ਨੂੰ ਤੋੜਨ ਦੀ ਗੱਲ ਕਿਸਾਨਾਂ ਨੇ ਨਹੀਂ ਕੀਤੀ, ਨਾ ਕਿਸਾਨ ਇਹ, ਕਿਉਂਕਿ ਸਾਡਾ ਪੰਜਾਬ ਦਾ, ਦੇਸ਼ ਦਾ ਕਿਸਾਨ ਦੇਸ਼ ਭਗਤ ਹੈ। ਇਹ ਸ਼ਰਾਰਤੀ ਅਨਸਰ ਹੈ, ਇਹਦਾ ਦੇਸ਼ ਭਗਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹਨੇ ਤਾਂ ਮਾਹੌਲ ਖਰਾਬ ਕਰਨ ਦਾ ਪੂਰੇ ਦਾ ਪੂਰਾ ਮਤਲਬ ਪਲਾਨ ਬਣਾਇਆ ਸੀ। ਔਰ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ, ਉਹਨਾਂ ਨੇ ਕਿਉਂਕਿ ਅੱਤਵਾਦ ਪੰਜਾਬ ਦਾ ਨਹੀਂ ਦੇਖਿਆ, ਉਹਨਾਂ ਨੂੰ ਉਧਰ ਨੂੰ ਧਕੇਲਣ ਦੀ ਇਹਦੀ ਕੋਸ਼ਿਸ਼ ਸਾਨੂੰ ਲੱਗਦਾ ਐ ਸੀਗੀ, ਜਿਹੜਾ ਇਹਦਾ ਬਿਆਨ ਜੋ ਇਹਨੇ ਗੰਦ ਬਕਿਆ ਸੋ ਗੱਲ ਇਹ ਹੈ ਕਿ ਅਸੀਂ ਇਹ ਸਭ ਨਹੀਂ ਹੋਣ ਦੇਣਾ, ਇਹਦੀ ਗ੍ਰਿਫਤਾਰੀ ਹੋਵੇ।
ਜੀ।
ਤੇ ਮੈਂ ਤਾਂ ਕਿਸਾਨਾਂ ਨੂੰ ਵੀ ਕਹਿੰਦਾ ਕਿ ਉਹ ਸਾਡਾ ਸਾਥ ਦੇਣ, ਕਿਉਂਕਿ ਉਹਨਾਂ ਨੂੰ ਇਦਾਂ ਦੇ ਜਿਹੜੇ ਬੰਦੇ ਆ, ਜਿਹੜੇ ਦੇਸ਼ ਨੂੰ ਖਰਾਬ ਕਰਨ ਦਾ, ਮਾਹੌਲ ਖਰਾਬ ਕਰਨ ਦਾ ਕੰਮ ਕਰਦੇ ਆ, ਉਹਨਾਂ ਤੋਂ ਬਚਾਇਆ ਜਾ ਸਕੇ। ਸੋ ਮੇਰੀ ਤਾਂ ਇਹੀ ਮੰਗ ਹੈ ਜੀ, ਇਹਨੂੰ।